ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਸਫਲ ਕਿਸਾਨ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸਭ ਤੋਂ ਪਹਿਲੇ ਥੋੜ੍ਹੀ ਜਿਹੀ ਮਾਫੀ ਚਾਹੁੰਦਾ ਤੁਹਾਡੇ ਤੋਂ ਕਿ ਸਿਰ ਦੇ ਵਿੱਚ ਥੋੜ੍ਹੀ ਜਿਹੀ ਇੰਜਰੀ ਹੋ ਗਈ ਸੀ, ਜਿਹਦੇ ਕਰਕੇ ਕਾਫੀ ਦਿਨ ਹੋ ਗਏ ਵੀਡੀਓ ਅਪਲੋਡ ਨਹੀਂ ਕਰ ਪਾਏ ਆਪਣੇ ਚੈਨਲ ਤੇ। ਸੋ ਅੱਜ ਥੋੜ੍ਹੀ ਜਿਹੀ ਤਬੀਅਤ ਠੀਕ ਹੈਗੀ ਆ ਤੇ ਤੁਹਾਡੇ ਨਾਲ ਜਿਹੜੀ ਹੈਗੀ ਆਪਾਂ ਵੀਡੀਓ ਸ਼ੇਅਰ ਕਰ ਰਹੇ ਹਾਂ। ਆਪਣੀ ਵੈਰਾਈਟੀ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, PBW 826, 137ਵਾਂ ਦਿਨ ਅੱਜ ਚੱਲ ਰਿਹਾ, 26 ਮਾਰਚ ਦਾ ਦਿਨ, ਸ਼ਾਮ ਦੀ ਇਹ ਵੀਡੀਓ ਹੈਗੀ ਆ। ਤੇ ਜਿਹੜੀ ਹੁਣ ਤੱਕ ਦੀ ਮੈਨੇਜਮੈਂਟ ਆਪਾਂ ਨੇ ਕਰੀ ਆ, ਉਹ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੇ ਹੁਣ ਆਪਾਂ ਜਾਂਦੇ ਹਾਂ ਕਣਕ ਦੇ ਵਿੱਚ, ਜਾ ਕੇ ਤੁਹਾਨੂੰ ਦਿਖਾਉਣੇ ਆ ਕਿ ਛਿੱਟੇ ਦੀ ਲੈਂਥ ਔਰ ਜਿਹੜਾ ਦਾਣਾ ਬਣਿਆ, ਦਾਣੇ ਦਾ ਆਕਾਰ, ਸਾਈਜ਼, ਸ਼ੇਪ ਕਿੱਦਾਂ ਦੀ ਹੈਗੀ ਆ, ਕਿਉਂਕਿ ਮੌਸਮ ਹਾਲੇ ਤੱਕ ਬਹੁਤ ਵਧੀਆ ਰਿਹਾ ਕਣਕ ਦੀ ਫਸਲ ਦੇ ਲਈ। ਅੱਜ ਇੱਕ ਸਿਸਟਮ ਜਿਹੜਾ ਪਹੁੰਚਿਆ, ਸਵੇਰੇ ਤੱਕ ਇਹਦਾ ਪ੍ਰਭਾਵ ਦੇਖਣ ਨੂੰ ਮਿਲਦਾ ਰਹੂਗਾ। ਤੇ ਜਿਹਦੇ ਚੱਲਦੇ ਕਿਸੇ ਕਿਸਾਨ ਵੀਰ ਨੇ ਪਾਣੀ ਲਗਾਉਣਾ ਹੈਗਾ ਤਾਂ ਇੱਕ ਅੱਧਾ ਦਿਨ ਵੇਟ ਕਰੋ। ਸੋ ਕਿਸਾਨ ਵੀਰੋ, ਜਿਹਦੇ ਨਾਲ ਕੀ ਹੈਗਾ, ਇਹ ਸਿਸਟਮ ਨਾਲ ਤਾਪਮਾਨ ਜਿਹੜਾ ਹੈਗਾ ਡਾਊਨ ਆਊਗਾ ਤੇ ਕਣਕ ਦੀ ਫਸਲ ਦੇ ਲਈ ਘਿਓ ਦਾ ਕੰਮ ਕਰੂਗਾ, ਕਿਉਂਕਿ ਇੱਥੇ 30 ਡਿਗਰੀ ਤੇ ਤਾਪਮਾਨ ਜਿਹੜਾ ਹੁੰਦਾ ਹੈ, ਬਹੁਤ ਵਧੀਆ ਕਣਕ ਦੀ ਫਸਲ ਦੇ ਲਈ ਮੰਨਿਆ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਦਾਣੇ ਦਾ ਆਕਾਰ, ਸ਼ੇਪ ਕਿੰਨੀ ਸੋਹਣੀ ਬਣੀ ਹੈਗੀ ਆ। ਤੇ ਲਾਸਟ ਈਅਰ ਵੀ ਜਿਹੜੀ ਹੈਗੀ ਆ 826 ਸੀ ਆਪਣੇ ਖੇਤ ਦੇ ਵਿੱਚ, ਇੱਕ ਕਿੱਲਾ ਆਪਣਾ 872 ਦਾ ਸੀ। ਤਾਂ ਪਿਛਲੀ ਵਾਰ ਜਿਹੜਾ ਜਦੋਂ ਨਿਸਾਰਾ ਕਰ ਰਹੀ ਸੀਗੀ ਆਪਣੀ ਫਸਲ, ਉਸ ਟਾਈਮ ਤੇ ਜਿਹੜਾ ਕੋਰਾ ਪੈ ਗਿਆ ਸੀ ਤੇ ਉੱਪਰਲੀਆਂ ਮੱਖੀਆਂ ਦੇ ਵਿੱਚ ਦਾਣੇ ਨਹੀਂ ਬਣੇ ਸੀਗੇ, ਜਿਹੜੀਆਂ ਉੱਪਰਲੀਆਂ ਮੱਖੀਆਂ ਸੀਗੀਆਂ। ਤੇ ਇਸ ਸਾਲ ਜਿਹੜੇ ਹੈਗੇ ਦਾਣਿਆਂ ਦਾ ਭਰਾ ਪੂਰਾ ਹੋਇਆ, ਬਹੁਤ ਵਧੀਆ ਸ਼ੇਪ ਦੇ ਵਿੱਚ ਦਾਣੇ ਬਣ ਰਹੇ ਹੈਗੇ ਆ ਤੇ ਉੱਪਰੋਂ ਮੌਸਮ ਵੀ ਬਹੁਤ ਵਧੀਆ ਅਨੁਕੂਲ ਚੱਲ ਰਿਹਾ ਕਣਕ ਦੀ ਫਸਲ ਦੇ ਲਈ। ਤਾਂ ਕਿਸਾਨ ਵੀਰੋ, ਤਿੰਨ ਪਾਣੀ ਆਪਾਂ ਨੇ ਇਹਨੂੰ ਲਗਾਏ ਆ ਹੁਣ ਤੱਕ। ਲਾਸਟ ਪਾਣੀ ਜਿਹੜਾ ਹੈਗਾ 13 ਮਾਰਚ ਨੂੰ ਮੈਂ ਦਿੱਤਾ ਸੀ। 13, 14, 15 ਮਾਰਚ ਨੂੰ ਜਿਹੜਾ ਹੈਗਾ ਇੱਕ ਵੱਡਾ ਅਲਰਟ ਸੀਗਾ ਕਿ ਵਰਖਾ ਹੋਵੇਗੀ, ਤਾਂ ਉਸ ਟਾਈਮ ਤੇ ਜਿਹੜਾ ਕਣਕ ਦੀ ਫਸਲ ਜਿਹੜੀ ਆਪਣੀ ਸੋਕਾ ਮਨਾ ਰਹੀ ਸੀਗੀ, ਤਾਂ ਉਸ ਦਿਨ ਮੈਂ 13 ਮਾਰਚ ਨੂੰ ਰਾਤ ਨੂੰ ਪਾਣੀ ਦਿੱਤਾ ਸੀ। ਕਿਤੇ ਕਿਤੇ ਜਿਹੜਾ ਹੈਗਾ ਡਿੱਗਣ ਦੀ ਸਮੱਸਿਆ ਹੋਈ ਆ, ਕਿਉਂਕਿ ਹਵਾ ਸੀਗੀ ਉਸ ਰਾਤ, ਪਰ ਫਸਲ ਬਹੁਤ ਭਾਰੀ ਹੈਗੀ ਆ, ਬਹੁਤ ਵਧੀਆ ਸੋਹਣੀ ਫਸਲ ਖੜ੍ਹੀ ਆ ਹਾਲ ਦੀ ਘੜੀ। ਬਾਕੀ ਰਹਿੰਦੇ ਦਿਨ ਜਿਹੜੇ ਹੈਗੇ ਆ, ਪਰਮਪਿਤਾ ਪਰਮਾਤਮਾ ਸਾਰੇ ਕਿਸਾਨ ਵੀਰਾਂ ਦੇ ਲਈ ਚੰਗੇ ਕਰੇ, ਕਿਉਂਕਿ 20-25 ਦਿਨਾਂ ਬਾਅਦ ਜਿਹੜਾ ਹੈਗਾ ਸੀਜ਼ਨ ਸ਼ੁਰੂ ਹੋ ਜਾਣਾ ਤੇ ਬਹੁਤ ਵਧੀਆ ਝਾੜ ਆਉਣ ਦੀ ਆਪਾਂ ਉਮੀਦ ਕਰ ਸਕਦੇ ਹਾਂ। ਜਿੰਨਾ ਟਾਈਮ ਆਪਣੀ ਫਸਲ ਦੀ ਕਟਾਈ ਨਹੀਂ ਹੁੰਦੀ, ਕੰਡੇ ਤੇ ਨਹੀਂ ਜਾਊਗੀ, ਓਨਾ ਟਾਈਮ ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਬਹੁਤ ਵੀਡੀਓ ਸੋਸ਼ਲ ਮੀਡੀਆ ਤੇ ਚੱਲਦੀਆਂ, ਕਣਕ ਐਮਪੀ ਕਟਾਈ ਹੋ ਰਹੀ ਹੈ ਕਣਕ ਦੀ ਤੇ ਇੱਥੇ ਆਪਾਂ ਕਹੀ ਜਾ ਰਹੇ ਹਾਂ। ਉਮੀਦ ਆਪਾਂ ਕਰ ਸਕਦੇ ਹਾਂ, ਕਿਉਂਕਿ ਫੀਡਬੈਕ ਆਪਣੇ ਚੈਨਲ ਦੇ ਨਾਲ ਵੀ ਕਿਸਾਨ ਵੀਰ ਕਾਫੀ ਦੂਰ ਦੂਰ ਤੋਂ ਜੁੜੇ ਹੋਏ ਆ। ਫੀਡਬੈਕ ਉਹਨਾਂ ਦੇ ਆਉਂਦੇ ਆ ਹੈਗੇ ਆ ਕਿ ਪਿਛਲੇ ਸਾਲ ਦੇ ਨਾਲੋਂ ਜਿਹੜਾ ਹੈਗਾ 2-2.5 ਕੁਇੰਟਲ ਝਾੜ ਦਾ ਇਜ਼ਾਫਾ ਹੋ ਰਿਹਾ, ਵਾਧਾ ਹੋ ਰਿਹਾ ਹਰੇਕ ਖੇਤ ਦੇ ਵਿੱਚ। ਤੇ ਆਪਾਂ ਵੀ ਜਿਹੜਾ ਹੈਗਾ ਉਮੀਦ ਕਰ ਸਕਦੇ ਹਾਂ ਕਿ ਆਪਣੇ ਵੀ ਝਾੜ ਜਿਹੜੇ ਹੈਗੇ ਆ ਚੰਗੇ ਆਉਣਗੇ। ਤਿੰਨ ਪਾਣੀ, ਕੋਈ ਤੇਲੇ ਵਾਲੀ ਸਪਰੇਅ ਨਹੀਂ ਕਰੀ ਆਪਾਂ ਇਹਦੇ ਉੱਪਰ, ਨਾ ਕੋਈ ਆਪਾਂ ਨੇ ਸੈਨਿਕ ਸੁੰਡੀ, ਜਿਹੜੀ ਆਰਮੀ ਵਰਮ ਹੁੰਦੇ ਆ, ਹੁਣ ਉਹਨਾਂ ਦਾ ਟਾਈਮ ਹੋ ਗਿਆ, ਖੇਤਾਂ ਦੇ ਵਿੱਚ ਆ ਵੀ ਗਈ ਹੈ, ਕਈ ਖੇਤਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ। ਕੋਈ ਆਪਾਂ ਨੇ ਸਪਰੇਅ ਨਹੀਂ ਕਰੀ, ਸਿੰਥੈਟਿਕ ਪਾਇਰੈਥਰਾਇਡ ਜ਼ਹਿਰਾਂ ਨਹੀਂ ਵਰਤੀਆਂ। ਚਾਰ ਮੈਗਨੀਜ਼ ਦੀਆਂ ਸਪਰੇਅ ਕਰੀਆਂ ਆਪਾਂ ਨੇ, 1 ਲੀਟਰ ਦੀ ਸਪਰੇਅ ਕਰੀ ਸੀ ਤੇ ਗੋਭ ਦੇ ਟਾਈਮ ਫੰਗੀਸਾਈਡ, ਬੋਰਨ ਔਰ NPK ਦੀ ਸਪਰੇਅ ਕਰੀ ਆ ਹੁਣ ਤੱਕ ਆਪਾਂ ਨੇ। ਤੇ ਬਹੁਤ ਸੋਹਣੀ ਫਸਲ ਖੜ੍ਹੀ ਆ ਹਾਲ ਦੀ ਘੜੀ। ਅੱਗੇ ਦਾ ਟਾਈਮ ਜਿਹੜਾ ਹੈਗਾ ਉਹ ਪਰਮਾਤਮਾ ਨੇ ਦੇਣਾ। ਆਪਾਂ ਆਪਣੀ ਮਿਹਨਤ ਕਰ ਦਿੱਤੀ ਆ, ਅੱਗੇ ਉਹ ਪਰਮਾਤਮਾ ਕਰੂਗਾ, ਅਕਾਲ ਪੁਰਖ ਕਰੂਗਾ।